ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤੋਕੜ ਗੱਬਣ ਵੈੜ ਸੇਲ ਲਈ ਲੈ ਕੇ ਆਏ ਜੀ। ਬਾਈ ਬਾਹਰ ਗਿਆ ਵਾ ਬਾਈ, ਇਹਦੀ ਡਿਟੇਲ ਆ ਜਿਹੜੀ ਆਪਾਂ ਹੀ ਦੱਸਾਂਗੇ। ਪਿੰਡ ਬਾਈ ਦਾ ਸੁਖਾਨੰਦ ਤੇ ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਸ਼ਹਿਰ ਆ ਜਿਹੜਾ ਭਗਤਾ ਭਾਈ ਕਾ ਰਹਿ ਜਾਂਦਾ ਬਾਈ, 4 ਤੋਂ 5 ਕਿਲੋਮੀਟਰ। ਤੇ ਦੂਜਾ ਸੂਆ ਬਾਈ ਇਹਨੇ ਸੂਣਾਗਾ, ਪਹਿਲਾ ਸੂਆ ਸੂਈ ਵੀ ਆ, ਦੂਜੇ ਵਾਸਤੇ ਇਹ 3.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਬਾਈ। ਤੇ ਬਾਕੀ ਆਪਦੀ ਜੇ ਚੈੱਕ ਕਰਵਾਉਣੀ ਹੋਈ ਬਾਈ ਜ਼ਰੂਰ ਕਰਵਾ ਲਿਓ। ਤੇ ਪਹਿਲੇ ਸੂਏ ਨੇ 22 ਤੋਂ 23 ਲੀਟਰ ਦੁੱਧ ਦਿੱਤਾਗਾ ਬਾਈ, ਤੇ ਦੂਜਾ ਸੂਆ ਇਹਨੇ ਕਰਮ ਵਾਲੀ ਨੇ ਸੂਣਾਗਾ ਬਾਈ। ਵੈੜ ਚੰਗੀ ਆ ਬਾਈ, ਪਲੀ ਵੀ ਆ, ਕੱਦ ਵਾਲੀ ਆ, ਪ੍ਰਿੰਟ ਵਾਲੀ ਆ, ਜਾਤ ਬਰੀਡ ਫੁੱਲ ਆ। ਫੇਸ ਦੇਖੋ, ਫੇਸ ਬੜਾ ਪਿਆਰਾ ਬਾਈ, ਕੁਆਲਿਟੀ ਇੱਕ ਨੰਬਰ ਆ, ਬੋਦੀ ਬਾਦੀ ਪੂਰੀ ਚੰਗੀ ਆ। ਤੇ ਦੁੱਧੋਂ ਬਾਈ ਇਹ ਹੁਣ ਡਰਾਈ ਹੈਗੀ, ਦੁੱਧੋਂ ਡਰਾਈ ਆ, 3.5 ਮਹੀਨਿਆਂ ਦੀ ਗੱਭਣ, ਚੈੱਕ ਪਾਸ। 22 ਤੋਂ 23 ਲੀਟਰ ਦੁੱਧ ਆ ਜਿਹੜਾ ਇਹਨੇ ਪਹਿਲੇ ਸੂਏ ਤਾਜੀ ਨੇ ਦਿੱਤਾਗਾ, ਹੁਣ ਦੁੱਧੋਂ ਡਰਾਈ ਆ। ਢਿੱਲਾਂ ਦਿਖਾਉਂਦੇ ਆ, ਲੈ ਵਲ ਵੁਲ ਚੈੱਕ ਕਰੋ ਬਾਈ, ਵਲ ਤੋਂ ਅੰਦਾਜ਼ਾ ਜਿਹੜਾ ਲਾ ਲਿਓ ਬਾਈ, ਦੁੱਧ ਵਾਕਈ ਚੰਗਾ ਪਾਇਆ ਵਾ ਹੋਊ। ਥਣ ਬਹੁਤ ਚੰਗਾ, ਨੇੜੇ ਤੋਂ ਚੈੱਕ ਕਰ ਲਓ। ਲੈ ਬਾਈ, ਠੰਡੀ ਸੀਲ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਲੈ ਥਣ ਦਾ ਸਾਈਜ਼ ਚੈੱਕ ਕਰੋ ਬਾਈ, ਦੁੱਧੋਂ ਡਰਾਈ ਆ, ਉਹਦਾ ਜਮਾ ਨਾਰਮਲ ਥਣ ਆ ਬਾਈ, ਪਸਮਾ ਕਰਕੇ ਥਣ ਆ ਜਿਹੜਾ ਮੁੱਠੀ ਵਾਲਾ ਕੱਢੂਗੀ। ਪੂਰੀ ਪਲੀ ਵੀ ਆ, ਫੁੱਲ ਰਾਜੀ ਆ, ਕਿਸੇ ਪਾਸਿਓਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ। ਵੀਰ ਦਾ ਕੰਟੈਕਟ ਨੰਬਰ ਨੋਟ ਕਰ ਲਓ, 94171 10523, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਬਾਈ। ਵੈੜ ਬਹੁਤ ਚੰਗੀ ਆ ਬਾਈ, ਪਲੀ ਵੀ ਫੁੱਲ ਆ, ਐ ਨਹੀਂ ਹੈਗਾ ਵੀ ਕਿਸੇ ਪਾਸਿਓਂ ਲਿੱਸੀ ਲਾਵੀਂ ਆ, ਪੂਰੀ ਪਲੀ ਵੀ ਆ। ਬਾਕੀ ਤੋਰਾ ਵਗੈਰਾ ਦਿਖਾਉਂਦੇ ਆ। ਦੀ ਬਿਊਟੀ ਕਮਾਲ ਦੀ ਆ, ਪਲੀ ਵੀ ਬਹੁਤ ਆ। ਲੈ ਤੋਰਾ ਚੈੱਕ ਕਰ ਲਓ, ਲੈ ਪੂਰੀ ਪਲੀ ਵੀ ਆ, ਕਿਸੇ ਪਾਸੋਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ। ਕਿਆ ਬਾਤ ਆ ਬਾਈ। ਬਾਕੀ ਮੁੱਲ ਆ ਇਹਦਾ ਬਾਈ ਜਾਇਜ਼ ਹੀ ਹੋਊਗਾ, ਮੁੱਲ ਆ ਜਿਹੜਾ ਫੋਨ ਤੇ ਕਰ ਲਿਓ, ਬਾਈ ਨਾਲ ਕਨੈਕਟ ਕਰ ਲਿਓ ਬਾਈ। ਤੇ ਬਾਕੀ ਜੇ ਕੋਈ ਜਾਣਕਾਰੀ ਰਹਿ ਗਈ ਹੋਈ ਉਹ ਵੀ ਬਾਈ ਨਾਲ ਸਾਰੀ ਫੋਨ ਤੇ ਪਤਾ ਕਰ ਲਿਓ ਬਾਈ। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।